ਇਹ ਪਿੱਛੇ ਜਾ 11 ਚਲ ਵੀ ਚਲ ਸਤਵੀਰ ਮੈਡਮ ਚਲ ਪਈ ਚਲਦੀ ਆ ਮੈਡਮ ਕੋਲੇ ਇੱਧਰ ਚਵਾਨੀ ਕੋਲੇ ਆ ਹੈ ਗਿਆ ਸੰਦੀਪ ਆ ਚੁ ਸੰਦੀਪ ਇਹ ਚੱਲਦੇ ਹੋ ਮਾ ਹੈ ਰਿਹਾ ਚਾਂਪਾ ਜਾਦੇ ਲੋ ਸੰਦੀਪ ਪਛਾਉਂਦਾ ਕੋਲੋਂ ਕਿਹਦੀ ਆ ਮੈਂ बारकबानबारे जो पंज तो तो सरकार ਫਰੰਟ ਛੱਡ ਦੇਣਾ ਥੋੜਾ ਜਿਹਾ ਲੋਰੀ ਦਾ ਜਿਹੜਾ ਇੱਕ ਇਸ ਤਰ੍ਹਾਂ ਕਹੀ ਜਾਂਦਾ ਸਿੱਫੀ ਜਦੋਂ ਬੇਟਾ ਹੁੰਦਾ ਉਹ ਵੀ ਮਨਾਈ ਜਾਂਦੀ ਹੈ ਉਹਨ ਅਸੀਂ ਦੇਖਿਆ ਹੈ ਕਿ ਥੋੜਾ ਲੋਕਾਂ ਦੀ ਸੋਸ਼ਲ ਜੀਵਨ ਉਹ ਬਦਲਾਅ ਆ ਰਿਹਾ ਹੈ ਤੇ ਅਸੀਂ ਇੱਥੇ ਜਿੰਨੀਆਂ ਵੀ ਸਾਡੀਆਂ ਮਾਵਾ ਹੈ ਜਨਨ ਦੇ ਬੇਟੀਆਂ ਨੂੰ ਜਨਮ ਦਿੱਤਾ ਹੈ ਉਹਨਾਂ ਨੂੰ ਅੱਜ ਅਸੀਂ ਆਨਰ ਕਰਨਾ ਚਾਹੁੰਦੇ ਸੀ ਉਹਨਾਂ ਦਾ ਸਨਮਾਨ ਕਰਨਾ ਚਾਹੁੰਦੇ ਸੀ ਕਿਉਂਕਿ ਅਸੀਂ ਇਹ ਚਾਹੁੰਦੇ ਹਾਂ ਕਿ ਤੁਸੀਂ ਇਹ ਇਨਾਦੇ ਦੇ ਰੋਲ ਮਾਡਲ ਬਣੋ ਇਹਨਾਂ ਬੱਚਿਆਂ ਨੂੰ ਉਹ ਇੱਕ ਇਸ ਤਰੀਕੇ ਦਾ ਮੋਹਲ ਦੋ ਤਾਂ ਕਿ ਇਹ ਅੱਗੇ ਜਾ ਕੇ ਜੋ ਵੀ ਆਪਣੇ ਜੀਵਨ ਦੇ ਵਿੱਚ ਕਰਨਾ ਚਾਹੁੰਦੀਆਂ ਹਨ ਉਹ ਕਰ ਸਕਣ ਜੋ ਵੀ ਆਪਣਾ ਮੁਕਾਮ ਕਾਸੇ ਕਰਨਾ ਚਾਹੁੰਦੀਆਂ ਹਨ ਉਹ ਕਰ ਸਕਣ ਤੁਸੀਂ ਸਾਹਮਣੇ ਦੇਖ ਰਹੇ ਹੋ ਸਾਰੇ ਸਾਡੇ ਟੀਮ ਦੇ ਆਫੀਸਰਸ ਬੈਠੇ ਹੋਏ ਹਨ ਜਿਨ੍ਹਾਂ ਨੇ ਆਪਣੀ ਲਾਈਫ ਦੇ ਵਿੱਚ ਜੋ ਇਹ ਸੋਚ ਲਈ ਸੀ ਕਿਉਂਕਿ ਇਹਨਾਂ ਦੇ ਘਰਵਾਲਿਆਂ ਨੇ ਇਹਨਾਂ ਦੇ ਪੇਰੈਂਟਸ ਨੇ ਜਨੋ ਇਹਨਾਂ ਸਪੋਰਟ ਕੀਤਾ ਹੈ ਕਿ ਅੱਜ ਤੁਹਾਡੇ ਸਾਹਮਣੇ ਬੈਠੀ ਹੋਈ ਐ ਸੋ ਮੈਂ ਸਭ ਤੋਂ ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ ਦੇਣਾ ਚਾਹੁੰਦੀ ਆ ਤੇ ਇਹ ਹੀ ਆਸ ਕਰਦੀ ਆ ਕਿ ਤੁਸੀਂ ਆਪਣੀਆਂ ਬੇਟੀਆਂ ਨੂੰ ਜੋ ਹੈ ਉਹ ਮੈਂ ਇਹ ਨਹੀਂ ਬੋਲ ਰਹੀ ਕਿ ਬੇਟੀਆਂ ਨੂੰ ਕਰੋ ਹੀ ਕਿਉਂਕਿ ਅਸੀਂ ਉਹ ਬੇਟੇ ਨੂੰ ਉਹਨਾਂ ਉੱਚਾ ਕਰਜਾਈ ਨਹੀਂ ਦਿੰਦੇ ਆ ਅਸੀਂ ਬੇਟੀਆਂ ਨੂੰ ਇੰਨਾ ਸਟਰੋਂਗ ਕਰਾਂਗੇ ਕਿ ਆਪਣੇ ਪੈਰਾਂ ਤੇ ਖੜੀਆਂ ਹੋ ਸਕਣ ਤਾਂ ਜੋ ਆਪਣੇ ਲਾਈਫ ਦੇ ਵਿੱਚ ਉਹ ਅਚੀਵ ਕਰਨਾ ਚਾਹੁੰਦੀਆਂ ਹੈ ਉਹ ਤੁਸੀਂ ਉਹਨਾਂ ਨੂੰ ਉਹਨਾਂ ਦੀ ਸਪੋਰਟ ਬਣ ਕੇ ਉਹਨਾਂ ਦੇ ਨਾਲ ਹਮੇਸ਼ਾ ਰਹੋ ਦੇਸ਼ਾਇਆ ਮਾਮਾਨੂਗੀ ਕਿ ਤੁਹਾਨੂੰ ਜਿਹੜਾ ਸਾਡਾ ਜ਼ਿਲ੍ਹਾ ਪ੍ਰਸ਼ਾਸਨ ਹੈ ਹਰ ਸਟੈਪ ਦੇ ਵਿੱਚ ਤੁਹਾਡਾ ਸਹਿਯੋਗ ਲਏਗਾ ਤੁਸੀਂ ਕਿਸੇ ਵੀ ਤਰੀਕੇ ਦਾ ਆਪਣੇ ਪੈਰਾਂ ਤੇ ਖੜਾ ਹੋਣਾ ਚਾਹੁੰਦੇ ਹੋ ਉਹਦੇ ਲਈ ਜੋ ਤੁਹਾਨੂੰ ਸਹਿਯੋਗ ਚਾਹੀਦਾ ਹੈ ਉਹ ਵਿਭਾਗਾਂ ਤੁਹਾਡੇ ਨਾਲ ਹੈ ਅੱਜ ਤੁਸੀਂ ਆਸ-ਪਾਸੇ ਆਪਣੀਆਂ ਜਿੰਗੀਆਂ ਸਟਾਲਸ ਦੇਖੋਗੇ ਇਹ ਸਾਰੀਆਂ ਹੀ ਘਰ ਬੈਠੀਆਂ ਔਰਤਾਂ ਨੇ ਹੀ ਸੈਟਅਪ ਕੀਤੀ ਹੋਈ ਹੈ ਇਹਨਾਂ ਵਿੱਚੋਂ ਕੋਈ ਵੀ ਇਸ ਤਰੀਕੇ ਦੀ ਸਟੋਰ ਨਹੀਂ ਕਿ ਜਿਨ੍ਹਾਂ ਦਾ ਕੋਈ ਕਮਰਸ਼ੀਅਲ ਸੈਟਅਪ ਹੋ ਗਿਆ ਉਹਨਾਂ ਦੀਆਂ ਦੁਕਾਨਾਂ ਹੋਣ ਤਾਂ ਉਹ ਇੱਥੇ ਆ ਕੇ ਕਰ ਰਹੇ ਆ ਇਹ ਸਾਰੀਆਂ ਉਹ ਔਰਤਾਂ ਹੈ ਜਿਹੜੀਆਂ ਪਿੰਡਾਂ ਵਿੱਚੋਂ ਬਿਲ ਕੇ ਇਹਨਾਂ ਨੇ ਆਪਣੇ ਗਰੁੱਪ ਬਣਾਏ ਹੈ ਤੇ ਫਿਰ ਆਪਣਾ ਰੋਜ਼ਗਾਰ ਦਾ ਸਾਧਨ ਆਪ ਹੀ ਬਣਾਇਆ ਹੈ ਪਰਿਵਾਰਾਂ ਦੇ ਮੱਥੀ ਸੋ ਇਹ ਵੀ ਤੁਹਾਡੇ ਲਈ ਇੱਕ ਮਾਰ ਦਰਸ਼ਕ ਨੇ ਇਹਨਾਂ ਨੂੰ ਦੇਖ ਕੇ ਤੁਸੀਂ ਵੀ ਪ੍ਰੇਰਿਤ ਹੋਵੋ ਤੇ ਆਪਣੇ ਲਾਈਫ ਵਿੱਚ ਜੋ ਵੀ ਛੋਟਾ ਤੋਂ ਛੋਟਾ ਤੁਸੀਂ ਕੰਮ ਆਪਣੇ ਚਾਹੇ ਘਰ ਵਿੱਚ ਬੈਠ ਕੇ ਆਪਣੇ ਇੱਕ ਕਮਰੇ ਦੇ ਵਿੱਚ ਬੈਠ ਕੇ ਵੀ ਸਟਾਰਟ ਕਰਨਾ ਚਾਹੁੰਦੇ ਹੋ ਤਾਂ ਉਹ ਤੁਸੀਂ ਕਰ ਸਕਦੇ ਹੋ ਤੁਹਾਡਾ ਸਾਰਿਆਂ ਦਾ ਇਥੇ ਆਉਣ ਦੇ ਬਹੁਤ-ਬਹੁਤ ਧੰਨਵਾਦ ਤੇ ਮੈਂ ਮੇਰੀ ਜਿਹੜੀਆਂ ਵਿਸ਼ੇਸ ਹੈ ਉਹ ਸਾਰਿਆਂ ਦੇ ਨਾਲ ਹੈ ਥੈਂਕ ਯੂ